ਇੱਥੇ ਜਿਹੜੇ ਨੇ ਇਹ ਬਰਸੀਮ ਵੱਢਦੇ ਹੋ ਤੁਸੀਂ ਤੇ ਦਾਤਰ ਨਹੀਂ ਚੱਲ ਸਕਦਾ ਹੈ ਨਾ?
ਨਹੀਂ ਚੱਲਦਾ।
ਅੱਛਾ, ਕਾਪਾ ਕਾਪਾ ਨਹੀਂ ਚੱਲੂਗਾ।
ਦਾਤਰ ਨਹੀਂ ਨਹੀਂ ਚੱਲੂਗਾ ਮਹਾਰਾਜ।
ਇਹ ਕਿਉਂ, ਉੱਚੀ ਨੀਵੀਂ ਆ ਜਾਂ ਕੀ?
ਉਹ ਉੱਚੀ ਨੀਵੀਂ ਆ, ਰੇਤਲੀ ਮਿੱਟੀ ਆ, ਪੱਥਰ ਵੀ ਆ ਸਕਦੇ ਇਹਦੇ।
ਅੱਛਾ, ਪੱਥਰ ਨੇ ਥੱਲੇ ਆ ਜਿਹੜੇ?
ਹਾਂ, ਪੱਥਰ ਆ ਜੀ।
ਅੱਛਾ, ਮਤਲਬ ਪੱਥਰੀਲੀ ਮਿੱਟੀ ਆ ਇਹ।
ਇਹ ਹਾਂਜੀ ਹਾਂਜੀ ਜੀ, ਖਤਰਾ ਹੈ ਕਿ ਪੈਰ 'ਤੇ ਨਾ ਵੱਜ ਜਾਵੇ।
ਹਾਂ, ਆਹੋ, ਤੇ ਫਿਰ ਤਿਲਕਿਆ ਦਾਤਰ ਵੀ ਚੱਲਣਾ ਖਰਾਬ ਹੋ ਜਾਊਗਾ।
ਹਾਂਜੀ ਹਾਂਜੀ, ਉਹ ਸਾਫ਼ ਜਗ੍ਹਾ ਹੋਵੇ ਨਾ ਜੀ।
ਇੱਕ ਆ ਵੀ। ਹਾਂ, ਇਹ ਏਡੇ ਏਡੇ ਪੱਥਰ ਆ ਏਡੇ ਏਡੇ।
ਹਾਂਜੀ ਹਾਂਜੀ, ਇਹ ਜਗ੍ਹਾ ਪਲੇਨ ਹੋਵੇ ਬਿਲਕੁਲ ਸਾਫ਼।
ਨਹੀਂ, ਜਗ੍ਹਾ ਦੀ ਤੇ ਚਲੋ ਪਲੇਨ ਦੀ ਐਡੀ ਕੋਈ ਗੱਲ ਨਹੀਂ, ਠੀਕ ਹੀ ਆ, ਮਤਲਬ ਪੱਥਰ ਨਹੀਂ ਹੋਣਾ ਚਾਹੀਦਾ।
ਪੱਥਰ ਨਹੀਂ ਹੋਣਾ ਚਾਹੀਦਾ, ਪੱਥਰ ਨਾਲ ਵੱਜਿਆ ਤੇ ਪੈਰ ਤੇ ਖਤਰਾ ਵੱਜ ਜਾਂਦਾ।
ਹਾਂ, ਪੈਰ ਤੇ ਖਤਰਾ ਹੈ। ਤੇ ਇਹ ਬਰਸੀਮ ਜਿਹੜਾ ਆ, ਇਹ ਕੋ- ਮਤਲਬ ਹੋਰ ਤਰ੍ਹਾਂ ਦਾ ਬਰਸੀਮ ਆ।
ਇਹ ਮੇਥਰੇ ਵਰਗੂ ਆ ਜੀ।
ਅੱਛਾ, ਮੇਥਰੇ ਵਾਂਗੂ।
ਹਾਂਜੀ ਹਾਂਜੀ।
ਮੈਂ ਅੱਗੇ ਕਹਿੰਦੀ ਮੇਥੀ ਲੱਗਣ ਦੀ ਆ।
ਹੂੰ, ਤੇ ਇਹ ਕਿੰਨਾ ਕਿੰਨੇ ਲੋ ਹੋ ਜਾਂਦੇ ਇਹਦੇ?
ਕਿਤਨਾ ਮਤਲਬ?
ਇਹ ਕਿੰਨੇ ਸਮੇਂ ਤੱਕ ਇਹ ਰਹੂਗਾ?
ਇਹ ਤਿੰਨ ਸਾਲ ਤੱਕ ਕਿੱਥੇ ਵੀ ਨਹੀਂ ਜਾਂਦਾ, ਤਿੰਨ ਸਾਲ ਤੱਕ ਚੱਲੇਗਾ।
ਅੱਛਾ, ਤਿੰਨ ਵੱਢਦੇ ਹੀ ਰਹਿਣਾ ਇਹਨੂੰ?
ਉਹ ਤਿੰਨ ਸਾਲ ਤੋਂ ਉੱਤੇ ਵੀ ਕਰ ਸਕਦਾ ਏ।
ਬਾਰਾਂ ਮਹੀਨੇ ਵੱਢਦੇ?
ਵੱਢਦਾ ਹੈਗਾ, ਹਾਂਜੀ।
ਮਤਲਬ ਗਰਮੀਆਂ 'ਚ ਵੀ ਨਹੀਂ ਕਦੀ ਖਤਮ ਨਹੀਂ ਹੁੰਦਾ?
ਗਰਮੀ ਵੀ ਚੱਲੇਗਾ, ਸਰਦੀ ਵੀ ਚੱਲੇਗਾ, ਇਹ ਚੱਲਦਾ ਰਹੇਗਾ।
ਇਤਨੇ ਹੀ ਚੱਲਦਾ ਹੀ ਰਹਿੰਦਾ ਹੈ।
ਬਸ ਇਹਨੂੰ ਟਾਈਮ ਤੇ ਪਾਣੀ ਪਿਆਓ, ਖਾਦ ਪਾਓ ਇਹਨੂੰ ਔਰ ਇਹ
ਹਾਂ, ਅੱਛਾ, ਮਤਲਬ ਪਾਣੀ ਲੱਗਦਾ ਰਹੇ ਤੇ ਖਾਦ ਪਾਉਂਦੇ ਰਹੋ ਤੇ ਇਹ ਬਸ ਵੱਢਦੇ ਰਹੋ ਤੇ ਪਾਉਂਦੇ।
ਵੱਢਦੇ ਰਹੋ ਔਰ ਬਸ ਪਾਉਂਦੇ ਰਹੋ।
ਔਰ ਇਹ ਜਿਹੜੇ ਮ, ਗੁਰਦੁਆਰਾ ਸਾਹਿਬ ਸਾਰੇ ਗਾਵਾਂ ਮੱਝਾਂ ਨੇ, ਘੋੜੇ ਸ਼ੌਂਕ ਨੂੰ ਰੱਖੇ ਹੈ?
ਆ ਸ਼ੌਂਕ ਨੂੰ ਜੀ। ਇਹ ਘੋੜੇ ਆ ਜੀ, ਉਹ ਦੋ ਘੋੜੀਆਂ ਜੀ।
ਅੱਛਾ, ਸ਼ੌਂਕ ਨੂੰ। ਹਾਂਜੀ। ਅੱਛਾ ਜੀ। ਤੇ ਆਹ ਵੀ ਦੁੱਧ
ਬਾਕੀ ਇਹ ਗਾਵਾਂ, ਇੱਕ ਮੱਝ ਆ। ਚੱਲੀ ਜਾਂਦਾ ਗੁ- ਗੁਰਦੁਆਰੇ ਦਾ ਗੁਜ਼ਾਰਾ ਚੱਲੀ ਜਾਂਦਾ ਹੈ,
ਗੁਰੂ ਸਾਹਿਬ ਮਹਾਰਾਜ ਦਾ ਘਰ ਦਾ ਕੰਮ, ਜਿਹੜੀ ਸੇਵਾ ਚੱਲਦਾ, ਇਹ ਸੇਵਾ ਪੱਠਿਆਂ ਦੱਥਿਆਂ ਦੀ ਸਾ- ਤੁਹਾਡੀ ਹੈ ਜੀ ਹੈ?
ਚੱਲੀ ਜਾਂਦਾ। ਹਾਂਜੀ ਹਾਂਜੀ। ਹਾਂ, ਬਸ ਰਲੇ ਮਿਲ ਕੇ ਆ ਕਦੀ ਮੈਂ।
ਆਹੋ ਜੀ, ਗੁਰੂ ਘਰ ਜ਼ਿੰਮੇਵਾਰੀ ਵੀ ਬੜੀ ਵੱਡੀ ਤੇ ਹਾਂ, ਬੜੀ ਵੱਡੀ ਜ਼ਿੰਮੇਵਾਰੀ ਮਹਾਰਾਜ, ਬੜੀ ਵੱਡੀ ਸੇਵਾ ਹੈ ਲਗਾ।
ਹਾਂਜੀ ਹਾਂਜੀ, ਜ਼ਿੰਮੇਵਾਰੀ ਹੈ ਜੀ। ਹਾਂਜੀ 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 ਹਾਂਜੀ। ਬਸ ਇਹ ਖੁੱਲੀਆਂ ਰਹਿੰਦੀਆਂ।
ਅੱਛਾ, ਨਾ ਖੁੱਲੇ।
ਸ਼ਾਮ ਤਿੰਨ ਵਜੇ ਇਹਨਾਂ ਨੂੰ ਬੰਨ੍ਹ ਦੇਣਾ, ਢਾਈ ਕੁ ਵਜੇ, ਫਿਰ ਸ਼ਾਮਾਂ ਨੂੰ ਰਾਤ ਨੂੰ ਇਕੱਠੇ ਖਾ ਕੇ ਫਿਰ ਖੋਲ ਦਿੰਦੇ ਇਹਨਾਂ ਨੂੰ।
ਅੱਛਾ ਜੀ। ਹਾਂਜੀ।
ਫਿਰ ਦਿਨ ਵੇਲੇ ਘੁੰਮਦੀਆਂ ਰਹਿਣਗੀਆਂ, ਇੱਥੇ ਬੈਠ ਜਾਣਗੀਆਂ, ਪਾਣੀ ਪੀ ਲੈਣਗੀਆਂ, ਫਿਰ ਉੱਥੇ ਬਹਿ ਜਾਂਦੀਆਂ ਟਿਕਾਣੇ ਤੇ।
ਅੱਛਾ ਜੀ। ਅੱਛਾ ਜੀ।
ਆਪੇ ਇਹਨਾਂ ਨੇ ਆਪਦੇ ਟਿਕਾਣੇ ਤੇ, ਆਪੇ ਆਪਦੇ ਜਗ੍ਹਾ ਟਿਕਾਣੇ ਤੇ ਖਲੋ ਜਾਣਾ ਇਹਨਾਂ ਨੇ, ਉੱਥੇ ਬਹਿ ਜਾਣਾ ਇਹਨਾਂ ਨੇ।
ਆ ਮਤਲਬ ਆਪੇ ਆਪਣੀ ਜਗ੍ਹਾ ਤੇ ਉਹਨਾਂ ਨੇ ਤੁਰੇ ਫਿਰਨਾ ਹੈ ਜਿੱਧਰ ਦਿਲ ਕੀਤਾ। ਤੇ ਆ ਬਾਜਰਾ ਜਿਹੜਾ ਇਹ ਲਾਉਣ ਵਾਲਾ ਹੋਣਾ ਇਹ ਵੀ, ਇੱਕ ਤੇ ਹੁੰਦਾ ਨਾ ਜਿਹਦੇ ਕੰਡੇ ਨੇ, ਇੱਕ ਨਵਾਂ ਹੁਣ ਆਇਆ ਜਿਹਦੇ ਚ ਕੰਡੇ ਨਹੀਂ, ਉਹ ਵੀ
ਇਹ ਉਹ ਵਾਲਾ ਨਹੀਂ ਹੈ ਮਹਾਰਾਜ, ਇਹ ਵੀ ਚੱਲੇਗਾ ਲਗਾਤਾਰ ਇਹ ਵੀ।
ਨਹੀਂ ਚੱਲਦਾ ਤੇ ਲਗਾਤਾਰ ਹੀ ਹੈ, ਲੇਕਿਨ ਇੱਕ ਮੁਲਾਇਮ ਹੈ ਨਾ ਬਿਲਕੁਲ, ਮਿੱਠੀ ਗੁੱਲੀ ਉਹਦੀ ਜਿਹੜੀ, ਉਹੀ ਵਾਲਾ ਆ।
ਹਾਂਜੀ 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 ਹਾਂਜੀ, ਉਹੀ ਵਾਲਾ ਜੀ।
ਠੀਕ ਠੀਕ, ਵਧੀਆ ਫਿਰ ਤੇ ਚਲੋ ਪੱਠਿਆਂ ਦੱਥਿਆਂ ਦਾ ਕੰਮ।
ਹਾਂਜੀ ਹਾਂਜੀ
ਪਹਾੜੀ ਇਲਾਕਾ, ਉਧਰ ਪਰੇ ਵੀ ਪੱਠੇ ਸਾਰੇ।
ਹਾਂਜੀ, ਉਹ ਵੀ ਰਚਕਾ ਜੀ, ਉਹ ਘੱਟ ਚੱਲੇਗਾ, ਇਹ ਜ਼ਿਆਦਾ ਚੱਲਦਾ।
ਉਹ ਉਹ ਬਰਸੀਮ ਹੋਣਾ ਸੀਜ਼ਨੀ, ਉਹ ਤੇ ਵਾਹ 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 ਕੇ ਬੀਜਦੇ ਹੋਣੇ ਉਹ।
ਉਹ ਬਰਸੀਮ ਹਾਂਜੀ। ਹਾਂਜੀ ਹਾਂਜੀ, ਇਹਨੂੰ ਛਿੜਕਾ ਦਿੱਤਾ ਹੈ, ਉਹਨੂੰ ਵਾਹ ਕੇ।
ਅੱਛਾ, ਵਾਹ ਕੇ ਬੀਜਿਆ ਇਹ।
ਹਾਂਜੀ ਹਾਂਜੀ।
ਚਲੋ ਇਧਰ ਆ, ਇੱਥੇ ਵਿੱਚ ਕੋਈ ਪ੍ਰੋਗਰਾਮ ਪ੍ਰੋਗਰਾਮ ਇਹ ਨਾ ਬਣਾਈ ਰਹਿਣ ਦੇ।
ਇਹ
ਹੂੰ।
ਅੱਛਾ, ਇਹ ਆਹੋ ਜਾਮਣ।
ਇਹ ਤਿੰਨ ਚਾਰ ਜਾਮੁਨ ਹੈ ਜੀ, ਪੰਜ ਜਾਮੁਨ ਆ।
ਅੱਛਾ ਜੀ। ਪੰਜ ਜਾਮਣ ਵਧੀਆ ਵਾਲੇ।
ਹਾਂਜੀ, ਔਰ ਇਹ ਅਨਾਰ ਆ, ਅਮਰੂਦ ਆ,
ਤੇ ਇੱਧਰ।
ਔਰ ਚੀਕੂ ਆ, ਔਰ ਉਹ ਆੜੂ ਆ।
ਅੱਛਾ, ਉਹ ਅੱਗੇ ਚੀਕੂ, ਆੜੂ ਤੇ ਚੀਕੂ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਲਾ ਵਧੀਆ ਲੱਗਦਾ ਫਲ ਇਹਨਾਂ ਨੂੰ।
ਬਹੁਤ ਲੱਗਦਾ ਜੀ, ਮਤਲਬ ਸਾਡੇ ਕੋਲ ਤੇ ਥੱਲੇ ਗਿਰ ਜਾਂਦਾ ਸਾਰਾ, ਜਾਨਵਰ ਖਾ ਜਾਂਦੇ ਆ।
ਹੂੰ। ਆਹੋ ਜੀ, ਕਿੰਨਾ ਕੁ ਚ- ਦੋ ਚਾਰ ਚੰਗਾ ਚਲੋ।
ਫਿਰ ਤੋੜਨ ਤੇ ਗਰਾਕ ਰੱਖਿਆ ਹੋਇਆ, ਉਹ ਤੋੜ ਕੇ ਲੈ ਜਾਂਦਾ ਹੈ,
ਹਾਂ, ਵੀ ਸੰਗਤ ਆਈ ਤੇ ਉਹਨਾਂ ਨੂੰ ਵਰਤਾਤੇ।
ਵਰਤਾ ਦਿੰਦਾ ਜੀ। ਹਾਂਜੀ ਹਾਂਜੀ।
ਹਾਂ, ਠੀਕ ਹੈ।
ਇਹ ਕੀ ਕਾਹਦਾ ਦਰਖਤ ਹੈ ਇੱਧਰ?
ਇਹ ਮਹਾਰਾਜ ਸਾਨੂੰ ਪਤਾ ਨਹੀਂ, ਬਾਬੇ ਦਾ ਮੁੰਡਾ ਹੀ ਲਿਆਇਆ ਹੈ। ਇਹ ਸ਼ੌਂਕ ਆ ਛਾਵਾਂ ਵਾਸਤੇ, ਕੁਝ ਆਰਾਮ ਕਰਨਾ ਹੋਵੇ।
ਅੱਛਾ। ਇਹ ਆ ਬੜੀ ਸੰਘਣੀ ਛਾਂ ਹੈ ਇਹਦੀ ਬਈ।
ਹਾਂਜੀ ਹਾਂਜੀ, ਇੱਕ ਇਹ ਆ ਤੇ ਇੱਕ ਇਹ।
ਇਹ ਇੱਧਰ ਆਹੋ ਆ ਵੀ ਕੋਈ।
ਇਹ ਬਸ ਜ਼ਿਆਦਾ ਫੈਲ ਗਿਆ ਹੈ, ਪਰ ਐਂਡ
ਇਹਦਾ ਡਾਣ ਕਿੰਨਾ ਹਰਾ ਹਰਾ ਹੈ ਨਾ।
ਹਾਂ, ਇਹ।